ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਮਾੜੀ ਮੇਘਾ ਤੇ ਮਾੜੀ ਮੇਘੇ ਦੇ ਨਾਲ ਅਗਲਾ ਪਿੰਡ ਡਲੇਰੀ ਹੈ ਤੇ ਬਾਅਦ ਵਿੱਚ ਡੱਲ ਪਿੰਡ ਤੁਸੀਂ ਵਿਜ਼ਿਟ ਕਰ ਲਓਗੇ। ਤੇ ਖਾਲੜੇ ਪਿੰਡ ਦੀ ਦੂਰੀ ਤਕਰੀਬਨ ਇੱਥੋਂ ਕੋਈ ਪੰਜ ਕੁ ਕਿਲੋਮੀਟਰ ਦੀ ਆ। ਅੱਜ ਤਰੀਕ ਨੋਟ ਕਰ ਲਓ ਪੰਦਰਾਂ ਨਵੰਬਰ। ਸਮਾਂ ਦੋਸਤੋ ਕੋਈ ਸ਼ਾਮ ਦੇ ਕਹਿ ਲਓ ਚਾਹੇ ਦੁਪਹਿਰ ਦੇ ਕਹਿ ਲਓ, ਤਿੰਨ ਕੁ ਵਜੇ ਦਾ ਸਮਾਂ ਹੈ। ਆਓ ਕਰਦੇ ਹਾਂ ਗੱਲਬਾਤ ਗੁਰਲਾਲ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਨੇ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਵੀਰੇ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬੜੇ ਵਧੀਆ ਗੁਰਲਾਲ, ਹੋਰ ਕਾਇਮ?
ਵਧੀਆ।
ਤੇ ਚੱਲੀ ਜਾਂਦੇ ਕੰਮ ਕਾਰ ਵਧੀਆ?
ਇਸ ਤਰ੍ਹਾਂ ਸੰਧੂ ਸਾਹਿਬ ਚੱਲੀ ਜਾਂਦਾ, ਜੇ ਕੋਈ ਆ ਜਾਂਦੀ ਕੋਈ ਚੱਲ ਜਾਂਦੀ ਹੈ।
ਹਾਂ
ਹਾਂ, ਫਿਰ ਨਵੀਆਂ ਪੁਰਾਣੀਆਂ ਹੋ ਜਾਂਦੀਆਂ, ਫਿਰ ਲੈ ਆਈਦੀਆਂ।
ਵੀ ਚਲੋ ਇਸੇ ਤਰ੍ਹਾਂ ਹੀ ਆ ਵਪਾਰ ਵੀ ਦੋ ਚਾਰ ਆ ਗਏ, ਦੋ ਚਾਰ ਚਲੇ ਗਏ।
ਹਾਂ ਹਾਂ ਸੰਧੂ ਸਾਹਿਬ, ਆਪਾਂ ਜ਼ਿਆਦਾ ਗੱਲ ਨਹੀਂ ਲੱਗਦੇ, ਹਜ਼ਾਰ ਦੋ ਹਜ਼ਾਰ ਜਦੋਂ ਦਿੰਦੀ ਆਪਦੀ ਆਪਾਂ ਦੇ ਕੇ ਸਾਹ ਮਾਰੀਦਾ, ਫਿਰ ਲੈ ਆਈਦੀਆਂ।
ਬਿਲਕੁਲ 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 ਗੁਰਲਾਲ, ਵੈਸੇ ਚਲੋ ਸੱਚਾਈ ਵੀ ਆ ਵੀ ਪੋਲਾ ਪਸ਼ੂ ਲਈਏ ਤੇ ਅੱਗੇ ਬਿਲਕੁਲ ਨਾਰਮਲ ਕਮਾਈ ਕਰਕੇ ਦੇ ਦਈਏ।
ਹਾਂ ਮੈਂ ਸੰਧੂ ਸਾਹਿਬ ਆਪਣੇ ਤੋਂ ਵਪਾਰੀ ਭਰਾ ਜਾ ਕੇ ਮਾਲ ਲੈ ਕੇ ਵੇਚਦੇ ਆ, ਤੇ ਜੇ ਆਪਣਾ ਕੋਈ ਰੇਟ ਜਾਇਜ਼ ਹੁੰਦਾ ਫਿਰ ਹਜ਼ਾਰ ਦੋ ਹਜ਼ਾਰ ਉਹਨਾਂ ਨੂੰ ਲੱਭਦਾ।
ਹਾਂ ਫਿਰ ਫਿਰ ਹੀ ਵੇਚੇ ਜਾਂਦੇ ਆ। ਵੇਖੋ ਜੀ, ਅੱਗੋਂ ਮਹਿੰਗਾ ਚੁੱਕ ਕੇ ਤੇ ਤੈਨੂੰ ਪਤਾ ਘਾਟਾ ਪਾ ਕੇ ਤੇ ਦਿੱਤਾ ਨਹੀਂ ਜਾਣਾ।
ਹਾਂ
ਤੇ ਇਹ ਦੋਸਤੋ ਨਗ ਜਿਹੜੇ ਆਪਾਂ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ ਨੇ ਤੇ ਇੱਕ ਵੈੜ ਆ, ਸਾਰੇ ਸੂਏ ਸਵਾਏ ਪਸ਼ੂ ਆ ਤੇ ਮੁੱਲ ਤੁਸੀਂ ਵੇਖਦੇ ਜਾਇਓ ਬਿਲਕੁਲ ਜਾਇਜ਼ ਤੇ ਬਿਲਕੁਲ ਨਾਰਮਲ।
ਹਾਂ ਸੰਧੂ ਸਾਹਿਬ, ਇਹੋ ਜਿਹੇ ਰੇਟ ਕਰਾਂਗੇ ਅੱਜ ਵੀ ਲੋਕ ਵੀਡੀਓ ਵੇਖਦੇ ਆ, ਸਾਰੇ ਆਖਣਗੇ ਵੀ ਆਹ ਸਾਨੂੰ ਦੇ ਦੇ, ਆਹ ਸਾਨੂੰ ਦੇ ਦੇ।
ਫੜ ਲਓ ਫੜ ਲਓ ਹੋ ਜਾਏਗੀ ਇੱਕ ਵਾਰੀ।
ਹਾਂ
ਲੈ ਵੀ ਗੁਰਲਾਲ, ਸ਼ੁਰੂਆਤ ਕਰ ਲਈਏ ਆਪਾਂ। ਇਹ ਝੋਟੀ
ਸ਼ੁਰੂਆਤ ਸੰਧੂ ਸਾਹਿਬ, ਇਹ ਝੋਟੀ ਪਹਿਲੇ ਸੂਏ ਚਾਰ ਦੰਦ ਆ ਮੂੰਹੋਂ, ਨੌ ਕਿਲੋ ਦੁੱਧ ਇਸ ਲਈ ਤਿਆਰ ਜੇ।
ਪਹਿਲਣ ਝੋਟੀ ਆ। ਠੀਕ ਹੈ ਜੀ।
ਹਾਂ
ਲਓ ਵੀ ਪਹਿਲਾ ਸੂਆ ਦੋਸਤੋ ਝੋਟੀ ਸੂਈ ਆ, ਨੌ ਕਿਲੋ ਦੁੱਧ ਤੇ ਦਿਨ ਕਿੰਨੇ ਹੋ ਗਏ ਸੂਈ ਨੂੰ?
ਦੇਣ ਸੰਧੂ ਸਾਹਿਬ ਇਹਨੂੰ ਬਾਰਾਂ ਤੋਂ ਤੇਰਾਂ ਹੋ ਗਏ ਜੀ। ਆਹ ਨੀਲੀ ਦਾ ਵੀ ਪਿਸਟਲ ਸਾਹਨ ਦਾ ਬੱਚਾ ਜਿਹਦੇ ਮਗਰ।
ਮਗਰ ਕੱਟਾ ਆ ਗਿਆ ਨੀਲੀ ਦਾ।
ਹਾਂ ਉਹਨੇ ਜਿਹੜੇ ਵੀਰ ਤੋਂ ਲਈ ਉਹਨੇ ਸੀਮਨ ਭਰਾਇਆ ਨੀਲੀ ਦਾ ਪਿਸਟਲ ਦਾ।
ਲਓ ਵੀ, ਲਓ ਦੋਸਤੋ ਪਿਸਟਲ ਸਾਨ ਦਾ ਗੁਰਲਾਲ ਵੀਰਾਂ ਦਾ ਵੀ ਜਿੱਥੋਂ ਆਪਾਂ ਖਰੀਦੀ ਉਹਨਾਂ ਦੱਸਿਆ ਪਿਸਟਲ ਸਾਨ ਦਾ ਸੀਮਨ ਭਰਾਇਆ ਸੀਗਾ ਤੇ ਮਗਰ ਕੱਟਾ ਜਿਹੜਾ ਨੀਲੀ ਰਾਵੀ ਦੇ ਵਿੱਚ ਇਹ ਕੱਟਾ।
ਉਹਦਾ ਅਸੀਂ ਸੀਮਨ ਇਸ ਕਰਕੇ ਭਰਾਇਆ ਵੀ ਚਲੋ ਮੈਂ ਚੰਗੀ ਹੈ ਤੇ ਕੱਟੀ ਕੁੱਟੀ ਆ ਜਾਊਗਾ, ਰੱਖ ਲਾਂਗੇ।
ਚਲੋ ਇਹ ਵੀ ਸ਼ੌਂਕ ਹੁੰਦਾ, ਆਸ ਹੁੰਦੀ ਹੈ ਵੀ।
ਹਾਂ
ਤੇ ਗੁਰਲਾਲ ਨੌ ਲੀਟਰ ਦੁੱਧ ਦੱਸਾ, ਬਾਕੀ ਚੋਣ ਜਾਣ ਵੀ ਚੰਗੀ ਹੈ,
ਨੌ ਕਿਲੋ ਸੰਧੂ ਸਾਹਿਬ ਜਿਹੜਾ ਮਿੰਤੀ ਗਿਣਤੀ ਵਾਲਾ ਉਹ ਦੱਸਿਆ ਆਪਾਂ।
ਚਵਾਈ ਚ ਵੀ ਚੰਗੀ ਲੱਗੀ।
ਹਾਂ ਚਵਾਈ ਇੱਕ ਨੰਬਰ, ਕੋਈ ਭੂਰ ਛਿੱਟਾ ਹੋਵੇ, ਕੋਈ ਥਣ ਵੱਧ ਘੱਟ ਹੋਵੇ, ਗਰੰਟੀ ਆਪਣੀ।
ਲਓ ਵੀ ਬਾਕੀ ਦੋਸਤੋ ਇੱਕ ਵਾਰੀ ਫੇਸ ਕੁਆਲਿਟੀ ਵੇਖੋ, ਮੱਥੇ ਮੁੱਥੇ ਦੀ ਵੇਖੋ, ਬਿਲਕੁਲ ਛੋਟੀ ਸਿੰਗੀ ਦੇ ਵਿੱਚ ਆ, ਬਰੀਕ ਸਿੰਗ ਆ, ਗੁਲਾਈ ਦੇ ਵਿੱਚ
ਉਹ ਤਾਂ ਸੰਧੂ ਸਾਹਿਬ ਉਹ ਦੱਸਣਾ ਜਿਹੜਾ ਕਿਸੇ ਭੈਣ ਭਰਾ ਨੇ ਆ ਕੇ ਭਾਂਡੇ ਚੋ ਕੇ ਮਿਲ ਲੈਣਾ।
ਆ। ਬਸ ਜੀ ਬਸ,
ਹਾਂ ਗਲਤ ਨਹੀਂ ਦੱਸਣਾ।
ਆਹ ਦੇਖੋ ਜੀ ਅਡਰ ਬਿਲਕੁਲ ਦੋਸਤੋ ਫਿਕਸ ਅਡਰ ਆ, ਬਿਲਕੁਲ ਇੱਕ ਹਿਸਾਬ ਦਾ ਨਿੱਗਰ ਲੇਵਾ, ਠੀਕ ਆ ਜੀ। ਨੌ ਲੀਟਰ ਦੁੱਧ ਕਰਮ ਵਾਲੀ ਥੱਲੇ, ਪੂਣੀਆਂ ਵਰਗੇ ਥਣ ਆ, ਬਿਲਕੁਲ ਪਤਲੇ ਤੇ ਮੁੱਠੀ ਦੇ ਵਿੱਚ ਪੂਰਾ ਆਉਣ ਵਾਲਾ ਥਣ ਆ, ਠੀਕ ਆ ਜੀ, ਹੱਥੀ ਮੁੱਠੀ ਦਾ ਥਣ ਆ। ਤੇ ਸੂਆ ਝੋਟੀ ਪਹਿਲਾ ਸੂਈ ਆ, ਠੀਕ ਆ ਜੀ। ਤੇ ਬਾਕੀ ਤੋਰਾ ਤਾਰਾ ਤੁਸੀਂ ਵੇਖੋ, ਢਾਂਚਾ ਢੂੰਚਾ ਝੋਟੀ ਦਾ ਬਹੁਤ ਵਧੀਆ, ਸੋ ਬਰੀਕੀ ਬਹੁਤ ਆ ਝੋਟੀ ਦੇ ਵਿੱਚ, ਲੰਬੀ ਗਰਦਨ।
ਬੱਚੇ ਦੇ ਸੰਧੂ ਸਾਹਿਬ ਦੋਵਾਂ ਟਾਈਮ ਮਿਲਦੀ ਹੈ, ਕੋਈ ਵੰਗਾ ਨਹੀਂ ਪਾਉਣਾ, ਕੋਈ ਪਹਾੜਾ ਨਹੀਂ ਪਾਉਣਾ, ਇਸ ਤਰ੍ਹਾਂ ਫਲ ਛੱਡ ਕੇ ਭਾਵੇਂ ਘੰਟਾ ਬੈਠੇ ਰਹੋ।
ਲਓ ਵੀ ਵੈਸੇ ਪਹਿਲਾਂ ਝੋਟੀਆਂ ਦੋਸਤੋ ਕਈ ਵਾਰ ਕੋਈ ਔਲ ਛੋਲ ਕਰਦੀਆਂ, ਉਹ ਵੀ ਆਪਾਂ ਗੁਰਲਾਲ ਤੋਂ ਪੁੱਛ ਲਿਆ ਵੀ ਕਿਸੇ ਤਰ੍ਹਾਂ ਦੀ ਕੋਈ ਔਲ ਛੋਲ ਨਹੀਂ, ਜਿੱਦਾਂ ਮਰਜ਼ੀ ਬੱਚਾ ਛੱਡੋ।
ਮੈਂ ਸੰਧੂ ਸਾਹਿਬ ਔਲ ਵਾਲੀ ਕੋਈ ਗੱਲ ਹੀ ਨਹੀਂ ਹੈਗੀ, ਇੱਧਰ ਦੇਖੋ ਮੋਟੀਆਂ ਧਾਰਾਂ ਚਵਾਈ ਇੱਕ ਨੰਬਰ, ਵਿਰਲ ਵੇਖੋ ਝੋਟੀ ਦਾ।
ਹਾਂ ਠੀਕ ਹੈ ਗੁਰਲਾਲ, ਇੱਕ ਵਾਰੀ ਐ ਘੁਮਾਈ ਮਾੜਾ ਜਿਹਾ ਹੋਰ ਐ ਨੂੰ। ਆਹ ਦੇਖੋ ਜੀ,
ਇਹ ਗੱਲੋਂ ਨਹੀਂ ਸੰਧੂ ਸਾਹਿਬ ਝੋਟੀ ਮਾਰ ਖਾਂਦੀ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਬਾਕੀ ਸੁਹੱਪਣ ਵੇਖੋ ਤੁਸੀਂ, ਠੀਕ ਹੈ ਜੀ, ਖੂਬਸੂਰਤੀ ਚੈੱਕ ਕਰੋ, ਬਰੀਕੀ ਚੈੱਕ ਕਰੋ, ਸ਼ਕੀਨੀ ਚੈੱਕ ਕਰੋ, ਠੀਕ ਹੈ ਜੀ।
ਹਾਂ ਸੰਧੂ ਸਾਹਿਬ, ਖੂਬਸੂਰਤੀਆਂ ਚੈੱਕ ਕਰਨ ਤੇ ਰੇਟ ਵੀ ਚੈੱਕ ਕਰਨ ਜਿਹੜਾ ਦਾ ਕਰਾਂਗੇ ਆਪਾਂ।
ਆ ਚੈੱਕ ਕਰ ਬਸ ਜੀ ਬਸ, ਤੇ ਚੈੱਕ ਅੱਜ ਦੋਸਤੋ ਕਰੋਗੇ ਤੁਸੀਂ ਚੈੱਕ, ਕਿਉਂਕਿ ਬਹੁਤ ਖੂਬਸੂਰਤ ਕੁਆਲਿਟੀ ਆ, ਚੰਗੀ ਝੋਟੀ ਆ, ਗਾਂ ਵਾਧੇ ਬੰਦੀ ਆ, ਨਵੀਂ ਦੀ ਨਵੀਂ ਆ, ਕੋਈ ਵੀਰ ਅੱਗੇ ਦੋ ਚਾਰ ਸੂਏ ਪੀਊਗਾ, ਠੀਕ ਆ ਜੀ।
ਹਾਂ
ਤੇ ਚੰਗੀ ਵੰਡ ਦੇ ਉੱਪਰ ਥਣ ਆ। ਕਈ ਵਾਰਾਂ ਦੋਸਤੋ ਪਸ਼ੂ ਉੱਪਰੋਂ ਬੜਾ ਚੰਗਾ ਹੁੰਦਾ, ਥੱਲਿਓਂ ਲੇਵੇ ਵਾਲੇ ਪਾਸਿਓਂ, ਠੀਕ ਆ ਜੀ, ਉਹਨਾਂ ਸਵਾਦ ਨਹੀਂ ਦਿੰਦਾਗਾ। ਆਹ ਤੁਸੀਂ ਦੇਖੋ,
ਸੰਧੂ ਸਾਹਿਬ, ਉਹਨਾਂ ਹੀ ਲੇਵਾ ਅੱਗੇ ਉਹਨਾਂ ਹੀ ਪਿੱਛੇ ਵੇਖੋ।
ਬਾਕੀ ਨਾੜੀ ਨੂੜੀ ਵੇਖੋ ਤੁਸੀਂ, ਚੈੱਕ ਕਰੋ, ਬਰੀਕ ਨਾੜੀ ਆ ਹਵਾਨੇ ਚੱਡੇ ਦੇ ਉੱਪਰ। ਆਹ ਦੇਖੋ ਜੀ, ਇੱਕ ਸਾਈਡ ਤੋਂ ਆਪਾਂ ਜੇਕਰ ਤੁਹਾਨੂੰ ਦਿਖਾਈਏ ਤਾਂ ਪਰਲੇ ਪਾਸੇ ਥਣ ਲੁਕ ਜਾਂਦੇ ਆ, ਠੀਕ ਆ ਜੀ। ਇੰਨਾ ਜਿਹੜਾ ਦੋਸਤੋ ਪਧਰਾਈ ਆ ਕਰਮ ਵਾਲੀ ਨੂੰ। ਲੈ ਵੀ ਗੁਰਲਾਲ, ਕੋਈ ਸ਼ੱਕ ਨਹੀਂ ਗਾ, ਚੰਗੀ ਆ ਝੋਟੀ ਤੇਰੇ ਕੋਲ। ਤੇ ਇਹਦਾ ਮੁੱਲ ਗੁਰਲਾਲ ਕੀ ਕੀਤਾ ਵੀਰ, ਦਵਾਂਗੇ ਕਿੰਨੇ ਦੀ ਆਪਾਂ ਇਹ?
ਮੁੱਲ ਸੰਧੂ ਸਾਹਿਬ ਇਹਦੇ ਨਾਲ ਦੀਆਂ ਝੋਟੀਆਂ ਅੱਸੀ ਦੀਆਂ ਵੇਚਦੇ ਰਹੇ, ਪਚਾਸੀ ਦੀਆਂ ਵੇਚਦੇ ਰਹੇ ਆ, ਪਰ ਅੱਜ ਆਪਾਂ ਤੁਹਾਨੂੰ ਆਖਿਆ ਵੀ ਆਫਰ ਹੀ ਛੱਡ ਦਿੰਦੇ ਆ।
ਆ ਬਿਲਕੁਲ ਆ
ਮੁੱਲ ਹੈਗਾ ਜੀ ਪਝੱਤਰ ਹਜ਼ਾਰ, ਸੱਤਰ ਹਜ਼ਾਰ ਦੀ ਕੱਟੀ ਦੇ ਦਾਂਗੇ।
ਆ ਸੱਤਰ ਦੀ ਵੀ ਪੂਰੀਆਂ ਮਤਲਬ ਕਿ ਮਾਨਤਾਨ ਕਰਕੇ, ਗੁੰਜਾਇਸ਼ਾਂ ਕਰਕੇ।
ਹਾਂਜੀ, ਮੈਂ ਸੰਧੂ ਸਾਹਿਬ ਦੋ ਹਜ਼ਾਰ ਸੱਤਰ ਚ ਛੋਟ ਕਰਾਂਗੇ, ਅਠਾਹਠ ਹਜ਼ਾਰ ਦੀ ਹਾਂ ਨਾ ਝੋਟੀ ਦੇ ਦਾਂਗੇ।
ਲਓ ਵੀ ਕਰੋ ਗੱਲ।
ਹੋਰ ਕਿਸੇ ਅੱਡੇ ਤੇ ਹੁੰਦੀ ਤੇ ਪਝੱਤਰ ਹਜ਼ਾਰ ਤੋਂ ਜੇ ਘੱਟ ਝੋਟੀ ਦੇ ਜਾਂਦਾ ਤੇ ਤਾਂ ਦਿਓ।
ਲਓ ਦੋਸਤੋ, ਜੇਕਰ ਐਡੀ ਕੱਟੀ ਤਿਆਰ ਕਰਕੇ ਆਪਾਂ ਇਸ ਸਟੇਜ ਦੇ ਉੱਪਰ ਲੈ ਕੇ ਆਈਏ ਨਾ, ਤਾਂ ਅਠਾਹਠ ਹਜ਼ਾਰ ਦਾ ਛੱਡੋ, ਮੈਨੂੰ ਲੱਗਦਾ ਲੱਖ ਦੇ ਨੇੜੇ ਤੇੜੇ ਪਸ਼ੂ ਤਿਆਰ ਹੁੰਦੇ ਆ ਅੱਜ ਕੱਲ, ਜਿਹੜੇ ਹਿਸਾਬ ਦੀ ਮਹਿੰਗਾਈ ਆ। ਤੇ ਤੁਹਾਨੂੰ ਅਠਾਹਠ ਹਜ਼ਾਰ ਦੀ ਇਹ ਝੋਟੀ ਮਿਲ ਜਾਣੀ ਆ, ਅਠਾਹਠ ਹਜ਼ਾਰ ਦੀ, ਠੀਕ ਆ ਜੀ।
ਰੇਟ ਸੰਧੂ ਸਾਹਿਬ ਫਿਕਸ ਹੀ ਪੈਣੇ ਆ, ਕੋਈ ਜ਼ਿਆਦਾ ਫਰਕ ਨਹੀਂ ਪੈਣਾ, ਛੋਟ ਹੋਊਗੀ ਮੌਕੇ ਤੇ।
ਆ ਸੋ ਜਿੰਨੀ ਆ ਚੰਗੀ ਆ, ਬਹਿਣੀ ਬੁਣੀ ਵਾਲੇ ਪਾਸਿਓਂ ਆ ਵੇਖੋ, ਬਹੁਤ ਖੂਬਸੂਰਤ ਕੁਆਲਿਟੀ ਦੇ ਵਿੱਚ। ਜ਼ਰੂਰ ਮੇਰਾ ਭਰਾ ਤੁਸੀਂ ਪਹਿਲੀਆਂ ਦੇ ਵਿੱਚ ਖਰੀਦਦਾਰੀ ਕਰੋਗੇ।
ਮੈਂ ਸੰਧੂ ਸਾਹਿਬ ਆਪਣੀ ਕੱਲ ਨੂੰ ਵੀਡੀਓ ਪੈਣੀ ਆ, ਸੰਗਰਾਂਦ ਵਾਲਾ ਦਿਨ ਆ, ਸਵੇਰੇ ਕੋਈ ਭੈਣ ਭਰਾ ਫੋਨ ਲਾਊਗਾ, ਆਪਾਂ ਰੇਟ ਹਾਂ ਨਾ ਵਾਲਾ ਲੈਣ ਦੇਣ ਵਾਲੇ ਪਾਏ ਆ।
ਨਹੀਂ, ਬਹੁਤ ਪਿਆਰਾ ਰੇਟ ਆ, ਝੋਟੀ ਵੀ ਚੰਗੀ ਆ, ਝੋਟੀ ਵੀ ਚੰਗੀ ਆ।
ਹਾਂ, ਰੇਟ ਵਹਿੰਦਾ ਸਾਰੀ ਕੋਈ ਖਰੀਦੂਗਾ ਤੇ।
ਤੇ ਜਿਹੜੀ ਆਪਾਂ ਗੁਰਲਾਲ ਇਹ ਮੱਝ ਦੇ ਦੇਣੀ ਆ, ਮੈਨੂੰ ਲੱਗਦਾ ਇਹਨੇ ਉੱਤੋਂ ਵੀ ਸ਼ੱਕ ਦੂਰ ਕਰ ਦੇਣਾ।
ਮੈਂ ਸੰਧੂ ਸਾਹਿਬ ਆਪਾਂ ਇੰਜਨ ਦਾ ਹੀ ਮੁੱਲ ਅਠਾਹਠ ਕੀਤਾ, ਗਾੜੀ ਤੇ ਡੱਬੇ ਆਉਣੇ ਆ।
ਆਹ ਅੱਗੇ ਅੱਗੇ ਦੋਸਤੋ ਵੇਖੀਏ ਹੁੰਦਾ ਕੀ ਆ, ਬਲਕਿ ਬਿਲਕੁਲ ਵਾਜਬ ਜਾਇਜ਼ ਰੇਟ ਹੋਣਗੇ, ਉੱਤੇ ਨਹੀਂ ਜਾਂਦਾ, ਆਪਣੀ ਹੁੰਦਾ ਕਿ ਡਾਊਨ ਹੀ ਰਹਿਣਗੇ, ਠੀਕ ਆ ਜੀ।
ਹਾਂ ਹਾਂ
ਅਗਲੇ ਮੱਝ ਇਹ ਗੁਰਲਾਲ ਹੁਣ ਵੀਹ ਪੱਚੀ ਮਿੰਟ ਪਹਿਲਾਂ, ਪੰਦਰਾਂ ਮਿੰਟ ਪਹਿਲਾਂ ਜੇਰ ਪਾਤੀ ਇਹਨੇ,
ਹਾਂਜੀ, ਇਹ ਸੰਧੂ ਸਾਹਿਬ ਇੱਕ ਵਜੇ ਮੱਝ ਸੂਈ ਜੇ, ਤਿੰਨ ਤਿੰਨ ਸਵਾ ਤਿੰਨ ਵਜੇ ਨੇ ਅੱਜ ਜ਼ੋਰ ਪਾਤੀ, ਜ਼ੋਰ ਵਿਖਾ ਲਓ ਪਹਿਲਾਂ।
ਠੀਕ ਹੈ ਜੀ। ਲਓ ਦੋਸਤੋ, ਆਪਣੇ ਸਾਹਮਣੇ ਜਿਹੜੀ ਜੇਰ ਜੂਰ ਪੈ ਚੁੱਕੀ ਸੀਗੀ, ਠੀਕ ਹੈ ਜੀ। ਫਿਲਹਾਲ ਕੋਈ ਘੰਟਾ ਤਕਰੀਬਨ ਕੋਈ ਪੰਦਰਾਂ ਵੀਹ ਮਿੰਟ ਹੀ ਹੋਏ ਆ ਜੇਰ ਪਈ ਨੂੰ, ਤੇ ਸੂਈ ਨੂੰ ਤਕਰੀਬਨ ਕੋਈ ਦੋ ਢਾਈ ਤਿੰਨ ਘੰਟੇ ਦਾ ਸਮਾਂ ਹੋ ਗਿਆ, ਜੇਰ ਪ੍ਰੋਪਰ ਪੈ ਗਈ ਆਹ ਜੋਰ ਜੋਰ ਸੁੱਟਤੀ ਹੈ, ਠੀਕ ਹੈ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂ ਸੰਧੂ ਸਾਹਿਬ ਦੋ ਘੰਟੇ ਦੇ ਵਿੱਚ ਜ਼ੋਰ ਪਾਤੀ ਆ। ਹਾਂ ਪ੍ਰੋਪਰ ਆ।
ਤੇ ਇਹ ਗੁਰਲਾਲ ਸੂਆ ਕਿੰਨਵਾਂ ਹੋਊਗੀ ਮੱਝ?
ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਸੂਈ ਆ।
ਤੀਜਾ।
ਹਾਂ, ਵਜਨ ਵਟਾ ਪੂਰਾ ਜੇ ਵੇਖੋ, ਮਗਰ ਕੱਟਾ ਇਹਦੇ ਨੀਲੀ ਦਾ ਹੀ।
ਮਗਰ ਕੱਟਾ ਆ ਗਿਆ ਇਹਦੇ। ਲਓ ਵੀ ਆ ਲੋਡ ਲਾਡ ਕਰੋ ਚੈੱਕ ਇੱਕ ਵਾਰੀ, ਠੀਕ ਆ ਜੀ। ਬਾਡੀ ਵੇਟ ਪੂਰਾ।
ਇਹਦੀਆਂ ਧਾਰਾਂ ਮਾਰ ਕੇ ਵਿਖਾ ਦਿੰਦੇ ਆਪਾਂ।
ਆਹ ਦੇਖੋ, ਆਹ ਦੇਖੋ ਜੀ,
ਧਾਰਾਂ ਸੰਧੂ ਸਾਹਿਬ ਕੋ ਮੂੰਹ ਆਉਣੀਆਂ ਵੀ ਏਡੇ ਫਰਸ਼ ਤੇ ਚਵਾਜ ਦੇਖੋ।
ਆਹ ਮਗਰਲੇ ਥਣ, ਠੀਕ ਆ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਠੀਕ ਆ ਜੀ।
ਮੋਟੀ ਚਵਾਈ ਪੋਲੀ ਰੂ ਵਰਗੀ,
ਮੋਟੀ ਬਿਲਕੁਲ ਉਂਗਲ ਉਂਗਲ ਜਿੱਡੀ ਧਾਰ ਤੇ ਬਿਲਕੁਲ ਚਵਾਈ ਪੋਲੀ ਰੂੰ ਵਰਗੀ ਆ। ਤਾਂ ਮਗਰ ਕਟਾ ਆ ਗਿਆ, ਠੀਕ ਆ ਜੀ, ਬੱਲਾ ਕਟਾ ਆ ਗਿਆ ਮਗਰ, ਬੱਗੀ ਨਾਸ ਵਾਲਾ। ਆ ਵੇਖੋ ਜੀ, ਕਟਾ ਜੀ ਨਾ ਮਗਰ, ਠੀਕ ਆ ਜੀ।
ਮਗਰ ਕੱਟਾ ਸੰਧੂ ਸਾਹਿਬ, ਕੱਟਾ ਪੂਰਾ ਪਲਿਆ ਜੇ ਵੇਖੋ।
ਨੀਲੀ ਦੇ ਵਿੱਚ ਦੋਸਤੋ, ਨੀਲੀ ਦੇ ਵਿੱਚ ਹੀ ਕਟਾ ਤੇ ਨੀਲੀ ਪੱਖ ਦੇ ਵਿੱਚ ਹੀ ਇਹ ਜਿਹੜੀ ਮੱਝ ਤੁਸੀਂ ਕਰੋ ਚੈੱਕ। ਢਾਂਚੇ ਢੂੰਚੇ ਦੀ ਬੜੀ ਡਬਲ ਆ, ਇੱਕ ਵਾਰੀ ਸੂਸ ਦੇ ਵਿੱਚ ਆ ਗਈ ਕਰਮਾਂ ਵਾਲੀ, ਠੀਕ ਆ ਜੀ।
ਬੱਗੀ ਮੁੱਛ ਸੰਧੂ ਸਾਹਿਬ, ਬਿੱਲੀਆਂ ਅੱਖਾਂ, ਪਾਕਿਸਤਾਨੀ ਰਵੇ ਆ ਜਾਂਦੀਆਂ ਅਸੀਆਂ ਮੱਝਾਂ।
ਆਹ ਦੇਖੋ, ਹੂੰ ਸੋ ਬਾਰਡਰ ਏਰੀਆ ਦੇ ਨਾਲ ਖੜੇ ਆ ਬਿਲਕੁਲ ਦੋਸਤੋ, ਬਾਰਡਰ ਏਰੀਆ ਦੇ ਨਾਲ ਪਿੰਡ ਲੱਗਦੇ ਆ। ਡੱਲ ਹੋ ਗਿਆ, ਇਧਰ ਵਾਂ ਹੋ ਗਿਆ, ਠੀਕ ਆ ਜੀ, ਤੇ ਖਾਲੜਾ ਹੋ ਗਿਆ ਖਾਸ ਤੌਰ ਤੇ। ਇਹ ਪਿੰਡ ਬਿਲਕੁਲ ਬਾਰਡਰ ਦੇ ਨਾਲ ਨਾਲ ਲੱਗਦੇ ਆ ਤੇ ਮੈਨੂੰ ਲੱਗਦਾ ਵੀ ਇੱਧਰ ਤਕਰੀਬਨ ਇਹੋ ਜਿਹੇ ਪਸ਼ੂ ਆਪਾਂ ਨੂੰ ਨਾਰਮਲੀ ਨੀਲੀ ਟੱਚ ਦੇ ਵੇਖਣ ਦੇ ਵਿੱਚ ਨਜ਼ਰ ਆਉਂਦੇ ਰਹਿੰਦੇ ਆ। ਸੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਇੱਕ ਦੋ ਦੋ ਤਿੰਨ ਨਗ ਜਿਹੜੇ ਆ ਹਰੇਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਈਦੀ ਆ, ਠੀਕ ਆ। ਤੇ ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਤਸੱਲੀ ਕਰਵਾਈ ਦਿੱਤੀ ਆ।
ਪੰਦਰਾਂ ਸੋਲਾਂ ਨਹੀਂ ਸੰਧੂ ਸਾਹਿਬ, ਆਪਾਂ ਆਂਦੇ ਬਾਰਾਂ ਤੇਰਾਂ ਕਿਲੋ ਤੋਂ ਨਹੀਂ ਮੱਝ ਮਰਦੀ।
ਆ ਚਲੋ ਇੰਨਾ ਵੀਰ ਏਡੀ ਮੈਨੂੰ ਆਂਦਾ ਕੁਝ ਨਹੀਂ, ਬਾਕੀ ਅੱਗੇ ਕੋਈ ਚੰਗੀ ਕਿਸੇ ਭਰਾ ਦੀ ਸੇਵਾ ਰਹੀ ਤੇ ਗਿਆਰਾਂ ਬਾਰਾਂ ਬਾਰਾਂ ਲੀਟਰ ਤਾਂ ਨਾਰਮਲ ਹੱਸ ਕੇ ਦਿੱਤੀ ਜਾਊਗੀ।
ਹਾਂ,
ਸੋ ਸਿੰਗਲ ਹੱਡੀ ਦੇ ਵਿੱਚ ਚਮਕ ਦਮਕ ਪੂਰੀ ਆ, ਠੀਕ ਆ ਜੀ, ਬਿਲਕੁਲ ਪਤਲੀ ਚਮੜੀ ਆ, ਪਿੰਡੇ ਪੁੰਡੇ ਦੀ ਬੜੀ ਪਤਲੀ ਆ। ਹਵਾਨਾ ਚੱਡਾ ਆਪਾਂ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਫਿਰ ਦਿਖਾ ਦਈਏ, ਕੋਈ ਬਾਈ ਸ਼ਾਹੀ ਵਾਲਾ ਕੰਮ ਨਹੀਂਗਾ। ਬਾਕੀ ਫਿਲਹਾਲ ਤੁਸੀਂ ਸਾਰੇ ਪਾਸਿਓਂ ਦੇਖ ਲਓ।
ਸਿੰਘ ਵੀ ਸੋਹਣੇ ਸੰਧੂ ਸਾਹਿਬ, ਵਜਨ ਕੱਦ ਵੀ ਸੋਹਣਾ, ਪੋਲੀ ਜਵਾਈ ਵੀ।
ਆਹ ਦੇਖੋ ਜੀ, ਸੋ ਠੰਡੀ ਧੀਰਾਪਣ ਬਹੁਤ ਜ਼ਿਆਦਾ ਵੇਖੋ।
ਦੇਖੋ ਜਿੱਧਰ ਦੀ ਮਰਜ਼ੀ ਬਹਿ ਕੇ ਤਸੱਲੀ ਕਰੋ।
ਆਹ ਦੇਖੋ ਜੀ, ਲੈ ਵੀ ਇਹ ਜਾਊਗੀ ਔਰ ਦੂਜੇ ਬੱਲੇ ਫੇਰ ਕੇ ਹੈ।
ਹਾਂ ਹਾਂ,
ਆ ਲੈ ਗੁਰਲਾਲ, ਚੰਗੀ ਆ ਮੱਝ ਵੀਰੇ, ਬਾਕੀ ਚੋਣ ਜਾਣ ਬੜੀ ਪੋਲੀ ਆ। ਸੋ ਜੋ ਖੂਬੀਆਂ ਹੋਣੀਆਂ ਚਾਹੀਦੀਆਂ ਕਿ ਚੰਗੇ ਪਸ਼ੂ ਚ ਹੈਗੀਆਂ ਕਰਮਾਂ ਵਾਲੀ ਦੇ ਵਿੱਚ
ਮੈਂ ਸੰਧੂ ਸਾਹਿਬ ਕਰਮਾਂ ਵਾਲੀ ਸੋਭੀ ਆ, ਜੋਰ ਪ੍ਰੋਪਰ ਪੈ ਗਈ ਆ।
ਬਿਲਕੁਲ ਵੀ ਬੇਧੜਕ ਹੋ ਕੇ ਕੋਈ ਆਪਣੀਆਂ ਧਾਰਾਂ ਮਾਰ ਕੇ ਕਿਲੋ ਦੋ ਚਾਰ ਕਿਲੋ ਭਰਾ ਕੇ ਲੈ ਕੇ ਜਾਵੇ।
ਹਾਂ, ਮੈਂ ਸੰਧੂ ਸਾਹਿਬ ਅੰਤ ਕਰਮਾਂ ਵਾਲੀ ਜਾ ਕੇ ਬਾਲਟੀ ਰੱਖ ਕੇ ਤੇ ਬਹੁਤਾ ਪੀਓ ਜੋ।
ਬਸ ਜੀ ਬਸ।
ਹਾਂਜੀ
ਲੈ ਵੀ ਗੁਰਲਾਲ, ਕਿੰਨੇ ਦਾ ਨਗ ਦੇ ਦਾਂਗੇ ਅੱਜ?
ਸੰਧੂ ਸਾਹਿਬ, ਇਹਦੀ ਡਿਮਾਂਡ ਹੀ ਸੱਤਰ ਹਜ਼ਾਰ ਜੀ।
ਲੈ ਮੁੱਲ ਹੀ ਸੱਤਰ, ਅੱਗੇ ਕੀ ਬਣੂ ਫਿਰ?
ਹਾਂ, ਸਤਾਹਠ ਹਜ਼ਾਰ ਦੀ ਦੇ ਦਾਂਗੇ।
ਸਤਾਹਠ ਦੀ, ਤਿੰਨ ਹਜ਼ਾਰ ਹੀ ਉੱਡ ਗਿਆ।
ਹਾਂਜੀ, ਦੋ ਹੋਰ ਡਾ ਦਈਏ ਪੈਂਹਠ ਦੀ, ਹਾਂ ਨਾ ਹੀ
ਲਓ ਵੀ ਪੈਂਹਠ, ਠੀਕ ਹੈ, ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ ਦੋਸਤੋ ਇਹ ਮੱਝ ਮਿਲ ਜੂਗੀ ਤੁਹਾਨੂੰ। ਸੋ ਸੂਸਵਾ ਪਈ ਕਰਮਾਂ ਵਾਲੀ, ਜੇਰ ਜੁਰ ਪਾ ਦਿੱਤੀ ਹੈ, ਠੀਕ ਹੈ ਜੀ।
ਸੱਤਰ ਤੋਂ ਘੱਟ ਸੰਧੂ ਸਾਹਿਬ ਇਹ ਵੀ ਨਹੀਂ ਕਿਸੇ ਦੇਣੀ।
ਬਿਲਕੁਲ ਜੀ। ਆਹ ਫੇਸ ਕੁਆਲਿਟੀ ਇੱਕ ਵਾਰੀ ਫਿਰ ਦਿਖਾ ਦਈਏ ਤੁਹਾਨੂੰ, ਬਹਿਣੀ ਵਾਲੀ ਸਾਈਡ ਤੋਂ ਆਪਾਂ ਥਣ ਦਿਖਾ ਦਿੰਦੇ ਹਾਂ ਇੱਕ ਵਾਰੀ ਨੇੜੇ ਤੋਂ। ਆਹ ਦੇਖੋ ਜੀ, ਸੋ ਚਵਾ ਪਸਮਾ ਦੀ ਜਿਹੜੀ ਆ ਬਿਲਕੁਲ ਓਕੇ ਰਿਪੋਰਟਾਂ ਨੇ ਤੇ ਨਾੜੀ ਮਿਲਕ ਕਾਫੀ ਮੋਟੀ ਆ ਦੋਵਾਂ ਸਾਈਡਾਂ ਤੇ। ਮੇਰਾ ਭਰਾ ਜਿੱਦਾਂ ਮਰਜ਼ੀ ਤਸੱਲੀ ਕਰੋ, ਠੀਕ ਆ। ਓਕੇ ਗੁਰਲਾਲ, ਆਪਣੇ ਕੋਲ ਤੀਜੇ ਨੰਬਰ ਤੇ ਆਹ ਮੱਝ ਜੀ ਨੇ,
ਇਹ ਸੰਧੂ ਸਾਹਿਬ ਤੀਜੇ ਨੰਬਰ ਤੇ ਚੌਥੇ ਸੂਏ ਮੱਝ ਸੂਈ ਜੇ।
ਚੌਥਾ ਸੂਆ।
ਇਹਨੂੰ ਪੰਦਰਾਂ ਦਿਨ ਹੋ ਗਏ ਜੇ ਸੂਈ ਨੂੰ, ਗਿਆਰਾਂ ਕਿਲੋ ਦੁੱਧ ਦੇ ਥੱਲੇ ਕੰਡੇ ਵਾਲਾ ਤਿਆਰ ਜੀ, ਮਗਰ ਇਹਦੇ ਕੱਟਾ ਜਿਹਾ।
ਅੱਛਾ ਜੀ, ਲਓ ਜੀ, ਪੰਦਰਾਂ ਕਿਤੇ ਪੰਦਰਾਂ ਕੁ ਦਿਨਾਂ ਦੀ ਸੂਈ ਹੈ, ਗਿਆਰਾਂ ਕਿਲੋ ਦੁੱਧ, ਮਗਰ ਕਟਾ ਇਹਦੇ ਵੀ ਆ।
ਹਾਂਜੀ, ਪੰਦਰਾਂ ਸੋਲਾਂ ਦਿਨਾਂ ਦੀ। ਹਾਂ ਹਾਂਜੀ, ਚਵਾਈ ਇਹਦੀ ਸੰਧੂ ਸਾਹਿਬ ਮੋਟਰ ਹੀ, ਇੱਧਰ ਦੇਖੋ।
ਲਓ ਹਾਂ,
ਪੋਲੀ ਰੂ ਵਰਗੀ।
ਲਓ ਦੋਸਤੋ, ਚੋਣ ਚੰਨ ਪੋਲੀ ਆ, ਪੰਦਰਾਂ ਕੁ ਦਿਨਾਂ ਦਾ ਸੂਆ, ਚੌਥਾ ਸੂਆ, ਠੀਕ ਆ ਜੀ। ਮਗਰ ਕੱਟਾ ਮੇਲ ਕਾਫ ਆ, ਗਿਆਰਾਂ ਕਿਲੋ ਦੁੱਧ ਤੇ ਇਸ ਵਕਤ ਤੇ ਚੱਲ ਰਹੀ ਆ। ਸੋ ਕੱਦ ਕੁੱਦ ਆਪਾਂ ਤੁਹਾਨੂੰ ਇੱਕ ਵਾਰੀ ਬਾਹਰ ਮਾੜਾ ਤੋੜ ਕੇ ਦਿਖਾਉਣੇ ਆ, ਕੱਦ ਕੁੱਦ ਪੂਰਾ ਵੱਡਾ। ਆਹ ਦੇਖੋ, ਬਾਕੀ ਕਈ ਹੁੰਦਾ ਵੀ ਗੁਰਲਾਲ ਭੌਂ ਨਾਲ ਜਿਹੜੀ ਕੱਲੀ ਪੂਛ ਵਾਲ ਹੀ ਟੱਚ ਕਰਦੇ ਤੇ ਦੁੰਬ ਵੀ ਥੱਲੇ ਲੱਗੀ ਆ।
ਹਾਂ ਸੰਧੂ ਸਾਹਿਬ, ਇਹ ਨੀਲੀ ਦਾ ਵੀ ਜਾ ਜਾਂਦੀ ਵੀ ਮੱਝ।
ਹਾਂ, ਲਓ ਜੀ, ਢਾਂਚੇ ਢੂੰਚੇ ਦੀ ਬੜੀ ਵੱਡੀ ਆ ਵੈਸੇ।
ਸੋਲਾਂ ਕਿਲੋ ਸੰਧੂ ਸਾਹਿਬ ਇਹ ਥੱਲੇ ਕੰਡੇ ਤੇ ਆਪਾਂ ਦੁੱਧ ਮਿਣ ਕੇ ਦਿੱਤਾ ਸੀ, ਇੱਕ ਲੱਖ ਅਠਾਈ ਹਜ਼ਾਰ ਦੀ ਮੱਝ ਦਿੱਤੀ ਸੀ ਦੂਜੇ ਸੂਏ ਆਪਾਂ।
ਇਹ ਅੱਛਾ,
ਆਪਣੇ ਘਰੋਂ ਮੱਝ ਗਈ ਸੀ ਇਹ। ਐਰ ਕੀ ਹੁਣ ਚੌਥੇ ਸੂਏ ਸੂਈ ਆ, ਆਪਾਂ ਨੂੰ ਇਹਦੇ ਕਰਤੂਤ ਦਾ ਪਤਾ, ਫੇਰ ਲੈ ਆਂਦੀ ਆ।
ਠੀਕ ਆ। ਬਾਕੀ ਧਾਰਾ ਧੂਰਾ ਚੋਣ ਚਾਣ ਦੀ ਬਰਾਬਰ ਪੂਰੀ।
ਮੈਂ ਨਾ ਸੰਧੂ ਸਾਹਿਬ ਇੱਕ ਨੰਬਰ ਦਾ ਹੀ ਚਵਾਈ ਆ, ਕੋਈ ਰੁਪਈਏ ਦਾ ਨੁਕਸ ਕੱਢਦੇ ਤੇ ਆਪਾਂ ਜਿੰਨੀ ਕੋਈ ਛੋੜ ਆਖੋ ਉਨੀ ਕਰ ਦਾਂਗੇ।
ਲਓ ਵੀ ਦੋਸਤੋ, ਵੇਖੋ ਤੁਸੀਂ, ਉਹ ਜਿੱਧਰੋਂ ਜਿੱਧਰੋਂ ਕਰਮ ਵਾਲੀ ਲੰਘੀ ਜਾਂਦੀ ਆ, ਪਿੱਛੋਂ ਸਫਾਈ ਕਰੀ ਜਾਂਦੀ ਆ, ਠੀਕ ਆ।
ਇੱਕ ਰੁਪਈਏ ਦਾ ਕੋਈ ਨੁਕਸ ਕੱਢ ਦੇ ਤੇ। ਹਾਂ, ਗਿਆਰਾਂ ਕਿਲੋ ਦੁੱਧ ਜਿਹੜਾ ਕੰਡੇ ਵਾਲਾ ਏ,
ਹਾਂ, ਐਰ ਤੋੜ ਦੇ ਗੁਰਲਾਲ ਇੱਕ ਵਾਰੀ ਹੋਰ ਮਾੜਾ ਇਹਨੂੰ। ਆਹ ਦੇਖੋ ਜੀ,
ਕੋਈ ਭੂਰ ਛਿੱਟਾ ਹੋਵੇ, ਥਣ ਵੱਧ ਘੱਟ ਹੋਵੇ, ਆਪਣੀ ਗਰੰਟੀ ਇਹਦੀ।
ਲਓ ਜੀ, ਕਰੋ ਚੈੱਕ, ਠੀਕ ਆ ਜੀ। ਤੇ ਗਿਆਰਾਂ ਲੀਟਰ ਦੁੱਧ, ਜਿੱਦਾਂ ਮੇਰਾ ਮਰਜ਼ੀ ਭਰਾ ਕੋਈ ਆਣ ਕੇ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਲੇ। ਆਨਲਾਈਨ ਕੋਈ ਮੰਗਾਉਂਦਾ ਤੇ ਉਹ ਵੀ ਤੁਹਾਡੇ ਕੋਲ ਜਰੀਆ ਹੈਗਾ, ਇੱਕ ਅੱਧੇ ਟਾਈਮ ਤੇ ਵੀਡੀਓ ਕਾਲ ਚਵਾ ਲਓ, ਇੱਕ ਟਾਈਮ ਤੇ ਇੱਥੇ ਪਹੁੰਚ ਕੇ ਆਪਣੇ ਹੱਥੀਂ ਚੋਲੋ, ਠੀਕ ਆ ਜੀ।
ਇਹ ਬੱਚਾ ਲੱਗ ਗਿਆ ਨਾ, ਆਹ ਵੇਖੋ
ਹਾਂ, ਮੋਟੀ ਵੇਖੋ ਤੁਸੀਂ ਧਾਰ, ਠੀਕ ਆ ਜੀ।
ਅੱਗੋਂ ਕੋਈ ਵਧੀ ਨਹੀਂ ਜੇ।
ਉਹ ਕੱਲੀ ਕਹਿਣ ਵਾਲੀ ਗੱਲ ਨਹੀਂ ਗੀ ਵੀ ਬਾਕੀ ਤੁਹਾਨੂੰ ਚਵਾਉਣਾ ਵੀ ਪੈਣਾ, ਉਹ ਗੱਲਾਂ ਬਾਤਾਂ ਨੇ।
ਹਾਂ,
ਆ ਲਓ ਜੀ, ਠੀਕ ਆ ਜੀ। ਤੇ ਸੁੰਬਾ ਥਣ ਆ ਬਿਲਕੁਲ ਵੇਖੋ ਤੁਸੀਂ, ਨੋਕ ਵਾਲੇ ਥਣ ਆ, ਮੋਟੀ ਧਾਰ
ਇਧਰ ਬੱਚਾ ਲੱਗ ਗਿਆ, ਗਾੜੀ ਆਉਣ ਡਈ।
ਵੇਖ ਲਓ ਹੈ। ਠੀਕ ਹੈ ਜੀ।
ਸੰਧੂ ਸਾਹਿਬ ਇਹ ਨਹੀਂ ਵੀ ਰੇਟ ਜਾਇਜ਼ ਆ ਤੇ ਲੱਤਾਂ ਬਾਟੀਆਂ ਜਿਹੀ ਹੋਣਗੀਆਂ, ਇਹੋ ਜਿਹਾ ਨਹੀਂ ਕੰਮ ਕੋਈ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰੇ।
ਆਹ ਬਿਲਕੁਲ ਜੀ, ਬਿਲਕੁਲ।
ਇਹ ਦੇਖੋ
ਲਓ ਦੋਸਤੋ, ਇਹ ਗੱਲ ਨਹੀਂ ਵੀ ਜੇ ਰੇਟ ਜਾਇਜ਼ ਹੈ ਤਾਂ ਕੋਈ ਪਸ਼ੂ 'ਚ ਕਮੀ ਪੇਸ਼ੀ ਹੋਊਗੀ, ਜਿਹੜੇ ਬੰਨੇ ਮਰਜ਼ੀ ਚੋ ਚਵਾ ਕੇ ਆਪਣੀ ਤਸੱਲੀ ਕਰੋ।
ਕਮੀ ਰੁਪਈਏ ਦੀ ਨਾ ਹੋਊਗੀ, ਤਸੱਲੀ ਕਰੋ ਆਪਦੀ ਜਿਸ ਤਰ੍ਹਾਂ ਮਰਜ਼ੀ ਆ ਕੇ ਚੋ।
ਤੇ ਇਹ ਗੁਰਲਾਲ ਆਪਾਂ ਕਿੰਨੇ ਦੀ ਮੱਝ ਦੇਵਾਂਗੇ ਅੱਜ?
ਸੰਧੂ ਸਾਹਿਬ ਜਿੱਦਾਂ ਕੱਦ ਵਜਨ ਆ, ਜਿੰਨਾ ਦੁੱਧ ਆ, ਡਿਮਾਂਡ ਕਰਨ ਨੂੰ ਤਾਂ ਭਾਵੇਂ ਇਹਦੀ ਪਝੱਤਰ ਅੱਸੀ ਕਰੀ ਜਾਈਏ, ਇਹਦੀ ਡਿਮਾਂਡ ਜੇ ਸੱਤਰ ਹਜ਼ਾਰ, ਇਹ ਵੀ ਕੋਈ ਸੌ ਦੋ ਸੌ ਨਹੀਂ, ਪੈਂਹਠ ਹਜ਼ਾਰ ਦੀ ਉਹਦੇ ਨਾਲ ਹੀ ਦੇ ਦਾਂਗੇ।
ਹਾਂ ਹਾਂ, ਲੈ ਵੀ ਇਹ ਵੀ ਪੈਂਹਠ ਹਜ਼ਾਰ ਦੀ, ਠੀਕ ਆ ਜੀ। ਸੋ ਵੱਡੀਆਂ ਛੋਟਾਂ ਨੇ, ਪੈਂਹਠ ਹਜ਼ਾਰ ਦੀ ਇਹ ਵੀ ਮੱਝ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਤੇ ਬਿਲਕੁਲ ਸਾਰਾ ਸੂਆ ਤਾਜ਼ੇ ਪਸ਼ੂ ਸੂਏ ਆ, ਜਿਵੇਂ ਜਿਵੇਂ ਆਪਾਂ ਤੁਹਾਨੂੰ ਨੋਟ ਕਰਾਈ ਜਾਂਦੇ ਨਾਲ ਦੀ ਨਾਲ ਦਿਨ ਵੀ ਦੱਸੀ ਜਾਂਦੇ ਆ। ਪੈਂਹਠ ਹਜ਼ਾਰ ਦੀ ਇਹ ਵੀ ਮੱਝ ਹੋ ਜੂਗੀ।
ਇਹ ਦੇਖੋ ਨਾੜਾਂ ਸੰਧੂ ਸਾਹਿਬ ਇਹਦੇ ਦੁੱਧ ਵਾਲੀਆਂ।
ਆ ਪਾਈਪਾਂ ਮੋਟੀਆਂ ਹੀ ਆ ਬਿਲਕੁਲ ਜੀ, ਠੀਕ ਹੈ।
ਹਾਂ
ਇਹ ਵੀ ਹੋ ਗਿਆ ਗੁਰਲਾਲ। ਇੱਧਰ ਆਪਣੇ ਕੋਲ ਇੱਕ ਵੱਛੀ ਆ ਗਈ, ਮੈਨੂੰ ਲੱਗਦਾ ਵੀ ਇਹ ਵੀ ਕਿੱਲਾ ਕੁ ਆਪਾਂ ਰੱਖਿਆ ਇੱਕ ਅੱਧਾ ਨਾਗ ਜਿਹੜਾ ਇੱਥੇ ਬਹਿਰਾਂ ਦੇ ਵਿੱਚ ਹੀ ਹੋਣਾ।
ਇਹ ਸੰਧੂ ਸਾਹਿਬ, ਹਾਂ ਇਹ ਪਹਿਲੇ ਸੂਏ ਵੈੜ ਸੂਈ ਜੇ ਕੱਲ ਤੜਕੇ ਦੀ।
ਅੱਛਾ, ਆਪਣੇ ਕੋਲ ਹੀ, ਠੀਕ ਹੈ ਬਾਈ।
ਹਾਂਜੀ, ਪਰਸੋਂ ਸ਼ਾਮੀ ਲੈਂਦੀ ਆਪਾਂ, ਕੱਲ ਸੂਈ ਆ।
ਇਹ ਕੱਲ ਹੀ ਸੂਈ ਹੈ, ਸੂਆ ਕਿੰਨਾ ਦੱਸਿਆ?
ਸੂਆ ਪਹਿਲਾ,
ਲਓ ਜੀ, ਪਹਿਲਾ ਸੂਆ ਦੋਸਤੋ, ਤੇ ਰਾਠੀ ਦੇ ਵਿੱਚ ਕ੍ਰੋਸ ਆ, ਠੀਕ ਆ ਜੀ।
ਮਗਰ ਵਛਾ ਜੇ।
ਸੋ ਰਾਠੀ ਦੇ ਵਿੱਚ ਕ੍ਰੋਸ ਆ ਤੇ ਮਗਰ ਆਹ ਬੱਚਾ ਬਿਲਕੁਲ ਨਾੜੂ ਨਾਲ ਆ ਬੱਚੇ ਦੇ। ਆਹ ਦੇਖੋ ਜੀ, ਨਾੜੂ ਤੇ ਬੱਚਾ, ਕਰੋ ਚੈੱਕ, ਠੀਕ ਆ ਜੀ। ਪਹਿਲਾ ਸੂਆ ਵੈੜ ਸੂਈ ਆ ਤੇ ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਜਿੰਨਾ ਕੁ ਮੁੱਲ ਕਰਦੇ ਨਾ, ਮੈਨੂੰ ਲੱਗਦਾ ਵੀ ਇੰਨੇ ਕੁ ਮੁੱਲ ਦੀਆਂ ਤੇ ਨਾਰਮਲੀ ਸਾਰੇ ਭੈਣ ਭਰਾ ਆਪਣੇ ਕਹਿੰਦੇ ਰਹਿੰਦੇ ਵੀ ਇੰਨੇ ਕੁ ਰੇਟ ਵਾਲੀਆਂ ਵੈੜਾਂ ਨਿਕਲਦਾ ਤੇ ਜ਼ਰੂਰ ਕਿਤੇ ਦਿਸੇ ਭਾਲਣ। ਆਹ ਵੇਖੋ,
ਮੈਂ ਸੰਧੂ ਸਾਹਿਬ ਇਹਦਾ ਮੁੱਲ ਆਪਾਂ ਇੰਨਾ ਕਰ ਦੇਣਾ ਜਿੰਨੇ ਹੀ ਸੱਜਰ ਬੱਕਰੀ ਆਉਂਦੀ ਹੈ।
ਹਾਂ ਆਹ ਦੇਖੋ ਜੀ, ਅੱਠ ਕਿਲੋ ਬੋਲ ਆਇਆ, ਕੱਲ ਦੀ ਸੂਈ ਹੈ, ਠੀਕ ਆ ਜੀ।
ਅੱਠ ਕਿਲੋ ਇਸ ਲਈ ਬੋਲਾ ਜੀ। ਹਾਂਜੀ, ਅੱਜ ਸਵੇਰੇ ਬਿਲਕੁਲ ਐ ਸਾਫ਼ ਕਰਤੀ ਨਿੰਬੂ ਨੂੰ,
ਹਾਂ, ਆਹ ਦੇਖੋ ਜੀ,
ਵੰਗਾ ਪਾ ਕੇ ਬੱਚਾ ਛੱਡ ਦੇਣਾ, ਆਂਦੀ ਨਹੀਂ ਕੁਛ।
ਆਹ ਆਹ ਟਿਕ ਟਕਾ ਕੇ ਬਿਲਕੁਲ ਇੱਕ ਥਾਂ ਖੜ ਜਾਂਦੀ ਹੈ।
ਮੈਂ ਸੰਧੂ ਸਾਹਿਬ ਕੋਈ ਚੱਕਰ ਹੀ ਨਹੀਂਗਾ।
ਲਓ ਵੀ ਭਰਾਵੋ, ਠੀਕ ਆ ਜੀ। ਸੋ ਪਹਿਲਾ ਸੂਆ ਦੋਸਤੋ ਇਹ ਵੱਛੀ ਸੂਈ ਹੈ ਕੱਲ ਹੀ, ਉਹ ਗੁਰਲਾਲ ਸਿੰਘ ਹੋਣਾ ਦੇ ਘਰੇ ਸੂਈ ਹੈ ਇੱਥੇ, ਤੇ ਜੇਰ ਜੂਰ ਪ੍ਰੋਪਰ ਪੈ ਗਈ ਹੈ, ਠੀਕ ਆ ਜੀ। ਮਗਰ ਬੱਚਾ ਹੈ ਬਿਲਕੁਲ ਨਾੜੂ ਬੱਚੇ ਦੇ ਨਾਲ, ਤੇ ਆਹ ਬੱਚਾ ਬੱਚਾ, ਠੀਕ ਆ ਜੀ।
ਥਣ ਸੁਣ ਸੰਧੂ ਸਾਹਿਬ ਬਹੁਤ ਵਧੀਆ ਲੱਗਾ, ਆਪਾਂ ਥਣ ਵੇਖ ਕੇ ਲਈ ਵੀ ਚੰਗਾ।
ਠੀਕ ਹੈ ਜੀ, ਓਕੇ। ਗੁਰਲਾਲ, ਕੀ ਮੁੱਲ ਦਾ ਕਰਦੇ ਫਿਰ, ਦਵਾਂਗੇ ਕਿੰਨੇ ਦੀ ਵੱਛੀ?
ਮੁੱਲ ਸੰਧੂ ਸਾਹਿਬ ਇਹਦਾ ਹੈਗਾ ਜੇ ਪੈਂਤੀ ਕਰ ਲਈਏ, ਬੱਤੀ ਨਾ ਤੀਹ ਨਾ ਉਨੱਤੀ, ਹਾਂ ਨਾ ਅਠਾਈ ਦੀ।
ਆ ਆ ਆ ਵੀ ਅਠਾਈ ਦੀ ਯੈਸ ਨੋ।
ਹਾਂਜੀ,
ਚੱਲ ਅਠਾਈ ਹਜ਼ਾਰ ਦੀ ਦੋਸਤੋ ਵੈੜ ਤੁਹਾਨੂੰ ਮਿਲੂਗੀ, ਅੱਠ ਕਿਲੋ ਦੁੱਧ ਆ ਤੇ ਕੱਲ ਦੀ ਸੂਈ ਹੈ, ਅਠਾਈ ਹਜ਼ਾਰ ਦਾ ਨਗ ਮਿਲ ਜੂਗਾ, ਠੀਕ ਆ। ਤੇ ਸੂਈ ਪਹਿਲਾ ਸੂਆ, ਬਾਕੀ ਤੁਹਾਨੂੰ ਥਾਂ ਦੇ ਵੀ ਦੀ ਆਪਾਂ ਦਿਖਾਤੀ ਆ। ਥਣਾ ਥੁਣਾ ਦੀ ਵੈਸੇ ਪੂਰੀ ਸਫਾਈ ਆ, ਹੱਥੀ ਮੁੱਠੀ ਵਾਲਾ ਥਣ, ਠੀਕ ਆ।
ਮੈਂ ਸੰਧੂ ਸਾਹਿਬ ਚਵਾਈ ਇੱਕ ਨੰਬਰ ਆ।
ਜਿੱਦਾਂ ਮਰਜ਼ੀ ਆਪਦੀ ਚੋਵੋ, ਆਣ ਕੇ ਤਸੱਲੀ ਕਰੋ, ਠੀਕ ਆ ਜੀ। ਇਹ ਵੈੜ ਸੀ, ਬਾਕੀ ਤਿੰਨ ਮੱਝਾਂ ਤੁਹਾਨੂੰ ਦਿਖਾਤੀਆਂ ਨੇ, ਬੜੇ ਛੋਟੇ ਛੋਟੇ ਜਿਹੇ ਰੇਟ ਆ, ਜਾਇਜ਼ ਰੇਟ ਆ, ਤੇ ਸੱਜਰ ਤਾਜੇ ਪਸ਼ੂ ਸੂਏ ਸਵਾਏ ਆ ਸਾਰੇ।
ਸੰਧੂ ਸਾਹਿਬ ਜੇ ਕੋਈ ਭੈਣ ਭਰਾ ਆਉਂਦਾ ਹੈ, ਜਿੰਨਾ ਜਿੰਨਾ ਦੁੱਧ ਦੱਸਿਆ ਹੈ ਆਪਦੀ ਚੈੱਕ ਕਰਕੇ ਤਸੱਲੀ ਕਰਕੇ ਖੜਨਾ।
ਹੂੰ ਆ
ਜੇ ਸਰੇ ਗਿਆਰਾਂ ਦੱਸਿਆ ਗਿਆਰਾਂ ਚੋਣ, ਜੇ ਸਰੇ ਨੌ ਦੱਸਿਆ ਦਸ ਦੱਸਿਆ, ਜਿੰਨਾ ਦੱਸਿਆ ਚੋਣ ਆਣ ਕੇ।
ਹੂੰ
ਜੇ ਕੋਈ ਨਹੀਂ ਭੈਣ ਭਰਾ ਆਉਂਦਾ, ਆਨਲਾਈਨ ਮੰਗਾਉਂਦਾ, ਕਿਲੋ ਕਿਲੋ ਘੱਟ ਮੰਨ ਕੇ ਲੈ ਲੈਣ। ਜੇ ਕੋਈ ਚਵਾਈ 'ਚ ਨੁਕਸ ਹੋਵੇ, ਕਿਸੇ ਵੀ ਗੱਲ ਦਾ ਡੰਗਰ 'ਚ ਕੋਈ ਤੁੜਕ ਹੋਵੇ ਤਾਂ ਆਪਣੀ ਜ਼ਿੰਮੇਵਾਰੀ ਹੈ।
ਚਲੋ ਲਓ ਵੀ ਪ੍ਰਭੂ, ਇਹ ਗੱਲਬਾਤ ਸੀਗੀ, ਇਹ ਡਿਟੇਲ ਨੇ ਅੱਜ ਇਹਨਾਂ ਪਸ਼ੂਆਂ ਦੀ।
ਹਾਂਜੀ,
ਸੋ ਪੂਰੀ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਹੈ, ਨਾਲ ਦੀ ਨਾਲ ਹੀ ਐਨੀਮਲ ਦਿਖਾਤੇ ਆ ਅੱਜ ਜਿਹੜੇ ਇਸ ਕਿੱਲੇ ਦੇ ਉੱਪਰ ਮੌਜੂਦ ਨੇ। ਤੇ ਉਹੀ ਉਮੀਦ ਕਰਦੇ ਆ ਬਾਕੀ ਪਸ਼ੂ ਜਿੰਨੇ ਦਿਖਾਏ ਆ ਤੁਹਾਨੂੰ ਸਾਰੇ ਪਸੰਦ ਆਏ ਹੋਣਗੇ। ਸੋ ਆਏ ਪਸੰਦ ਨਗਾਂ ਦੀ ਤੁਸੀਂ ਜਿਹੜੀ ਤਸੱਲੀ ਕਰਨੀ ਆ, ਤੇ ਸ਼ੋਰ ਤੁਸੀਂ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਲੈ ਵੀ ਗੁਰਲਾਲ, ਇੱਕ ਨੰਬਰ ਕਰ ਦਈਏ ਸਾਂਝੇ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਨੰਬਰ ਬਿਲਕੁਲ ਸਕਰੀਨ ਤੇ ਥੱਲੇ ਚੱਲਣ ਡਏ ਆ। ਮਾਲ ਇਸੇ ਤਰ੍ਹਾਂ ਹੀ ਕੋਈ ਪੰਜ ਸੱਤ ਨਗ ਜਿਹੜੇ ਆਏ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਬਾਕੀ ਮੌਕੇ ਤੇ ਆਪਣਾ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਲਿਆ ਕਰੋ, ਨਵੇਂ ਨਗਾਂ ਦੀ ਡਿਟੇਲ ਆ ਉਹ ਪੁੱਛਦੇ ਰਿਹਾ ਕਰੋ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।